ਆਈ ਹੈ ਕਿ ਕਿਸ ਤਰੀਕੇ ਦੇ ਨਾਲ ਕੈਦੀ ਨੂੰ ਫੜਿਆ ਜਾ ਰਿਹਾ ਸੀ, ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ASI ਦੀ ਆਖਰੀ ਵੀਡੀਓ ਹੈ ਜਿਸ ਦੇ ਦੌਰਾਨ ਮੌਤ ਹੋ ਜਾਂਦੀ ਹੈ। ਘਬਰਾਹਟ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਪੁਲਿਸ ਮੁਲਾਜ਼ਮ ਦੀ ਘਬਰਾਹਟ ਦੇ ਨਾਲ ਤੇ ਹਾਰਟ ਅਟੈਕ ਆਉਣ ਦੇ ਨਾਲ ਮੌਤ ਹੋ ਜਾਂਦੀ ਹੈ। ਅੰਮ੍ਰਿਤਸਰ ਤੋਂ ਇਹ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਮੈਡੀਕਲ ਦੇ ਲਈ ਇਸ ਕੈਦੀ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਇਸ ਕੈਦੀ ਨੇ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਸ ASI ਨੂੰ ਸਲਾਮ ਤਾਂ ਜ਼ਰੂਰ ਬਣਦੀ ਹੈ, ਬਹਾਦਰੀ ਨੂੰ ਸਲਾਮ ਬਣਦੀ ਹੈ ਜਿਸ ਨੇ ਇਸ ਕੈਦੀ ਦਾ ਪਿੱਛਾ ਕੀਤਾ ਤੇ ਫੜ ਕੇ ਆਟੋ ਦੇ ਵਿੱਚ ਬਿਠਾਇਆ ਜਾਂਦਾ ਹੈ। ਪਰ ਆਟੋ ਦੇ ਦੌਰਾਨ ਦੀਆਂ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਆਟੋ ਦੇ ਵਿੱਚ ਬੈਠਿਆਂ ਦੀ ਵੀਡੀਓ ਵੀ ਸਾਹਮਣੇ ਆ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ASI ਦੇ ਵੱਲੋਂ ਇਸ ਕੈਦੀ ਨੂੰ ਫੜਿਆ ਜਾਂਦਾ ਹੈ, ਪਰ ਘਬਰਾਹਟ ਵੀ ਉਹਨਾਂ ਦੇ ਚਿਹਰੇ ਦੇ ਉੱਤੇ ਨਜ਼ਰ ਆਉਂਦੀ ਜਿਹੜੀ ਆ ਲੱਗਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਆ ਮੌਤ ਹੋ ਜਾਂਦੀ ਹੈ ਇਸ ASI ਦੀ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ, ਭੱਜਦਿਆਂ ਦੀ ਵੀ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਕੈਦੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਦਾ ਹੈ ਤੇ ਪਿੱਛਾ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਕੀਤਾ ਜਾਂਦਾ ਹੈ। ਪੁਲਿਸ ਮੁਲਾਜ਼ਮ ਜਿਸ ਦਾ ਨਾਮ ਪਰਮਜੀਤ ਸੀਨਾ ਹੈ ਤੇ ਘਬਰਾਹਟ ਦੇ ਨਾਲ ਮੌਤ ਵੀ ਹੋ ਜਾਂਦੀ ਹੈ। ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਆਖਰੀ ਵੀਡੀਓ ਹੈ ਉਸ ASI ਦੀ ਜਿਸਨੇ ਕੈਦੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਤੇ ਕੈਦੀ ਹਾਲਾਂਕਿ ਭੱਜਦਾ ਹੈ ਤੇ ਕੈਦੀ ਭੱਜਦਾ ਹੈ ਤੇ ਪਿੱਛਾ ਇਸ ASI ਦੇ ਵੱਲੋਂ ਕੀਤਾ ਜਾਂਦਾ ਹੈ ਤੇ ਸਵੇਰੇ ਹੀ ਇਹ ਜਿਹੜੀ ਖਬਰ ਸਾਹਮਣੇ ਆਉਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਕਾਮਯਾਬੀ ਹਾਸਲ ਕੀਤੀ ਜਾਂਦੀ ਹੈ, ਪਰ ਇਸ ASI ਦੀ ਮੌਤ ਹੋ ਜਾਂਦੀ ਹੈ। ਸੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ, ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਪੁਲਿਸ ਮੁਲਾਜ਼ਮਾਂ ਦੇ ਵਿੱਚ ਇਸ ਵਕਤ ਕਾਫੀ ਜਿਹੜੀ ਆ ਦੁੱਖ ਦੀ ਲਹਿਰ ਪਾਈ ਜਾ ਰਹੀ ਹੈ, ਕਿਉਂਕਿ ਪੰਜਾਬ ਪੁਲਿਸ ਦਾ ਇਹ ਮੁਲਾਜ਼ਮ ਉਹਨਾਂ ਦੇ ਵਿੱਚ ਨਹੀਂ ਰਿਹਾ। ਹਾਲਾਂਕਿ ਇੱਕ ਪਾਸੇ ਇਸ ਪੁਲਿਸ ਮੁਲਾਜ਼ਮ ਦੀ ਬਹਾਦਰੀ ਨੂੰ ਸਲਾਮ ਤਾਂ ਜ਼ਰੂਰ ਬਣਦੀ ਹੈ, ਪਰ ਦੂਜੇ ਪਾਸੇ ਇਸ ਪੁਲਿਸ ਮੁਲਾਜ਼ਮ ਨੇ ਹਮੇਸ਼ਾ ਦੇ ਲਈ ਆਪਣੇ ਸਾਥੀਆਂ ਨੂੰ, ਆਪਣੇ ਪਰਿਵਾਰ ਨੂੰ ਵਿਛੋੜਾ ਦੇ ਦਿੱਤਾ। ਸੋ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਤੋਂ ਅੱਜ ਸਵੇਰੇ ਹੀ ਪੁਲਿਸ ਨੂੰ ਚਕਮਾ ਦੇ ਕੇ ਕੈਦੀ ਭੱਜਦਾ ਹੈ ਤੇ ਕੈਦੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਅਜਿਹੇ ਦੇ ਵਿੱਚ ਜਦੋਂ ਆਟੋ ਦੇ ਵਿੱਚ ਬਿਠਾਇਆ ਜਾਂਦਾ ਹੈ ਤੇ ਪੁਲਿਸ ਮੁਲਾਜ਼ਮ ਦੀ ਸਿਹਤ ਦੇ ਵਿੱਚ ਜਿਹੜੀ ਆ ਠੀਕ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਘਬਰਾਹਟ ਇੰਨੀ ਜ਼ਿਆਦਾ ਹੁੰਦੀ ਹੈ ਕਿ ਇਸ ਪੁਲਿਸ ਮੁਲਾਜ਼ਮ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਸੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ, ਮੌਕੇ ਦੀ ਵੀਡੀਓ ਹੈ ਜਿਸ ਸਮੇਂ ਇਹ ਸਾਰੀ ਹੀ ਘਟਨਾ ਵਾਪਰਦੀ ਹੈ। ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਸਾਰੀ ਘਟਨਾ ਵਾਪਰਦੀ ਹੈ। ਫੜ ਕੇ ਕੈਦੀ ਨੂੰ ਆਟੋ ਦੇ ਵਿੱਚ ਵੀ ਇਸ police ਮੁਲਾਜ਼ਮ ਦੇ ਵੱਲੋਂ ਬਿਠਾਇਆ ਜਾਂਦਾ ਹੈ। ਹਾਲਾਂਕਿ ਜਦੋਂ ਬਾਹਰੋਂ ਫੜਿਆ ਜਾਂਦਾ ਹੈ ਤੇ ਸਿਹਤ ਉਸ ਵਕਤ ਸਹੀ ਲੱਗਦੀ, ਜਦੋਂ ਆਟੋ ਦੇ ਵਿੱਚ ਬਿਠਾਇਆ ਜਾਂਦਾ ਹੈ ਤੇ ਘਬਰਾਹਟ ਉਹਨਾਂ ਦੇ ਚਿਹਰੇ ਦੇ ਉੱਤੇ ਝਲਕਦੀ ਹੋਈ ਨਜ਼ਰ ਆਉਂਦੀ ਹੈ ਤੇ ਉਸ ਤੋਂ ਬਾਅਦ ਇਸ police ਮੁਲਾਜ਼ਮ ਦੀ ਮੌਤ ਵੀ ਹੋ ਜਾਂਦੀ ਹੈ। ਮੈਡੀਕਲ ਦੇ ਲਈ ਇਸ ਕੈਦੀ ਨੂੰ ਲਿਆਂਦਾ ਜਾਂਦਾ ਹੈ, ਪਰ ਬਹੁਤ ਸਾਰੀਆਂ ਅਜਿਹੀਆਂ ਪਹਿਲਾਂ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕੈਦੀ police ਨੂੰ ਅੰਮ੍ਰਿਤਸਰ ਤੋਂ ਸਾਹਮਣੇ ਆਉਂਦੀਆਂ ਨੇ ਕਿ ਸੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪਰਮਜੀਤ ਜੋ ਕਿ police ਮੁਲਾਜ਼ਮ ਸੀ, ਕੈਦੀ ਨੂੰ ਫੜਦਾ ਹੈ। ਸੋ ਬਹਾਦਰੀ ਨੂੰ ਇਸ police ਮੁਲਾਜ਼ਮ ਦੀ ਨੂੰ ਸਲਾਮ ਬਣਦੀ ਹੈ ਕਿ ਕਿਸ ਤਰੀਕੇ ਦੇ ਨਾਲ ਚੌਕਸੀ ਇਸ police ਮੁਲਾਜ਼ਮ ਦੇ ਵੱਲੋਂ ਦਿਖਾਈ ਜਾਂਦੀ ਹੈ, ਪਰ ਆਖਰ ਦੇ ਵਿੱਚ ਹਮੇਸ਼ਾ ਦੇ ਲਈ ਆਪਣੇ ਪਰਿਵਾਰ ਨੂੰ, ਆਪਣੇ ਸਾਥੀਆਂ ਨੂੰ ਇਹ police ਮੁਲਾਜ਼ਮ ਵਿਛੋੜਾ ਦੇ ਜਾਂਦੇ। ਅੰਮ੍ਰਿਤਸਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਉਸ ਵਕਤ ਇਹ ਸਾਰੀ ਘਟਨਾ ਵਾਪਰਦੀ ਹੈ ਜਦੋਂ ਮੈਡੀਕਲ ਦੇ ਲਈ ਇਸ ਕੈਦੀ ਨੂੰ ਹਸਪਤਾਲ ਲਿਜਾਇਆ ਗਿਆ ਤੇ ਰਾਹ ਦੇ ਵਿੱਚ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਹਾਰ ਨਹੀਂ ਮੰਨੀ ਜਾਂਦੀ ਇਸ police ਮੁਲਾਜ਼ਮ ਦੇ ਵੱਲੋਂ, ਜਿਸ ਨੇ ਇਸ ਕੈਦੀ ਦਾ ਪਿੱਛਾ ਕੀਤਾ ਤੇ ਇਸ ਨੂੰ ਫੜਿਆ ਜਾਂਦਾ ਤੇ ਫੜ ਕੇ ਆਟੋ ਦੇ ਵਿੱਚ ਬਿਠਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਹਮੇਸ਼ਾ ਦੇ ਲਈ ਇਹ police ਮੁਲਾਜ਼ਮ ਜਿਹੜਾ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਜਾਂਦੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿਵੇਂ ਸਾਰੀ ਜਿਹੜੀ ਆ ਘਟਨਾ ਮੌਕੇ ਤੇ ਵਾਪਰਦੀ ਹੈ।
ਚਲੋ, ਭੱਜ ਗਿਆ ਇਹ।
ਆਹੋ, ਇਹ ਕੀ ਹੋਇਆ ਵਾ?
ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਤੋਂ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ ਆਇਆ।
ਆਹੋ।
ਭਾਈ ਬੜੇ ਆਏ ਭਾਈ, ਮੈਂ ਤੈਨੂੰ ਦੱਸ ਦੇ।
ਕਿਹੜੇ ਕੰਮ 'ਚ ਫੜਿਆ ਤੈਨੂੰ?
ਭਾਈ ਉਦਾਂ ਹੀ, ਭਾਈ ਉਦਾਂ ਹੀ ਫੜਿਆ।
ਕਿਹੜੇ ਕੰਮ 'ਚ? ਕੀ ਇਹ ਹਸਪਤਾਲ 'ਚ ਤੇ ਭੱਜਾ?
ਛੱਡਣ ਵਾਲੇ।